ਪੁੱਛਦੀਆਂ ਇਹਨਾਂ ਦੇ ਜੇ ਹੋਊਗਾ। ਇਹ ਕਿਹੜਾ ਬਾਹਲਾ ਪੁੱਠਾ ਬੋਲਦੀਆਂ ਨੇ, ਇਹ ਕਿਹੜਾ ਚੰਗੀਆਂ ਪੱਤੀਆਂ ਨੇ। ਉਹ ਇਹਨਾਂ ਦੀ ਬੁੜੀ ਉੱਥੇ ਭੈੜੀ ਆ। ਨਹੀਂ ਭੈਣੇ, ਹਰੀਆਂ ਮਿਰਚਾਂ ਦੇ ਦੋ।
ਨਹੀਂ ਭੈਣੇ, ਕਿੱਥੇ ਹਰੀਆਂ ਮਿਰਚਾਂ ਨੇ?
ਕੁੜੇ, ਤੁਹਾਡੇ ਖੇਤ ਸਭ ਕੁਛ ਲੱਗਦਾ, ਹੁੰਦੇ ਸੁਣਦੇ ਨਾ ਜਵਾਬ ਦਿਆ ਕਰੋ।
ਨਹੀਂ ਭੈਣ।
ਗਮਾਨ ਮੱਥਾ ਭੈਣੇ।
ਨਹੀਂ ਭੈਣ, ਕੀ ਕਰੀਏ, ਲੋਹੜੀ ਲੋਹੜੀ ਅੱਗੇ ਭੈਣੇ ਕਦੀ ਕੋਈ ਕਹਿ ਦਿੰਦੀ ਹੈ ਵੀ ਮੈਨੂੰ ਉਹ ਦੇ ਦੇ ਮਿਰਚਾਂ।
ਕੁੜੇ, ਤੁਹਾਡੇ ਉਧਰੋਂ ਸਾਰੇ ਬਾਗ।
ਭੈਣੇ, ਮੈਂ ਤਾਂ ਸਾਰ ਨੂੰ ਆਉਂਦੇ ਕਰਕੇ ਦੇ ਦਿੰਦੀ ਸੀ, ਜੇ ਤੂੰ ਪਹਿਲਾਂ ਆ ਜਾਂਦੀ ਦੋ ਮੁੰਡੇ ਤੈਨੂੰ ਦੇ ਦਿੰਦੀ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ ਪਹਿਲਾਂ ਤੂੰ। ਮੈਨੂੰ ਤਾਂ ਤੂੰ ਟੁੱਕ ਵਾਂਗੂ ਜਵਾਬ ਦੇ ਦਿੰਦੀ ਆ ਤੋੜ ਕੇ, ਤੇ ਉਹਦੇ ਨਾਲ ਲਾ ਨੀ ਮੱਥਾ ਜੀ ਤਾਰ ਆਈ ਨਾਲ ਵੀ ਤੁਹਾਡਾ ਸਾਰਾ ਹੂੰਝ ਕੇ ਲੈ ਜਾਂਦੀ ਆ ਉਹ।
ਨਾ। ਨਹੀਂ ਭੈਣੇ, ਨਹੀਂ ਭੈਣੇ, ਕੀ ਕਰੀਏ ਜਿਵੇਂ।
ਮੈਂ ਤਾਂ ਤੁਹਾਨੂੰ ਪੁੱਛ ਪੁੱਛਣ ਆਉਣੀ ਆ ਮੈਂ ਤੁਹਾਨੂੰ, ਤਾਂ ਵੀ ਤੂੰ ਮੈਨੂੰ ਜਵਾਬ ਦੇ ਦਿੰਦੀ ਹੈ ਇਮਾਨਦਾਰੀ ਤੇ ਹੈ।
ਨਹੀਂ ਭੈਣੇ, ਨਹੀਂ ਭੈਣੇ, ਕੀ ਕਰਾਂ ਜੇ ਤੂੰ ਆਉਣੀ ਉਦੋਂ ਆ ਜਦੋਂ ਕੋਈ ਲੈ ਜਾਂਦੀਆਂ ਨੇ ਮੰਗ ਕੇ।
ਹਾਂ, ਕਿਉਂ ਨੀ, ਉਹ ਸਭ ਕੁਝ ਹੁੰਦਾ ਹੁੰਦਾ, ਸਭ ਜਵਾਬ ਦਿੰਦੀ ਆ ਜਾਣ ਕੇ।
ਹੋਰ ਨਹੀਂ, ਆ ਜੇ ਹੁਣ ਤਾਂ ਹੈ ਨੀਗਾ।
ਆ ਨਾ ਕੋਈ ਨਾ, ਫਿਰ ਮੈਂ ਲੋੜ ਤਾਂ ਕਿਤੇ ਮੇਰੇ ਥਾਈਂ ਵੀ ਪਊਗੀ ਤੁਹਾਨੂੰ, ਇਹ ਨਹੀਂ ਗੱਲ ਹੈਗੀ।
ਨਾ ਨਾ ਕੋਈ ਨੀ, ਚੱਲ ਕੋਈ ਨੀ ਭੈਣੇ, ਕੋਈ ਨੀ, ਲੋੜ ਵੇਖੀ ਜਾਏਗੀ, ਵੇਖੀ ਵੇਖੀ ਜਾਊਗੀ ਜੇ ਲੋੜ, ਜੋ ਕੋਈ ਨੀ, ਜੇ ਲੋੜ ਪਏਗੀ ਵੇਖੀ ਜਾਏਗੀ।
ਹਾਂ ਵੀ ਹਾਲਾ ਤੇ ਪਾਲਾ ਕੋਲੋਂ ਕੋਲ ਦੀ ਨਹੀਂ ਆਉਂਦਾ। ਕੋਈ ਨਾ, ਕੱਲ ਨੂੰ ਤੂੰ ਮੇਰੇ ਮੇਰੇ ਕੋਲੇ ਆਈ, ਕੋਈ ਨਾ। ਹਾਂ ਆਹੋ, ਹੁਣ ਤੂੰ ਬਾਹਰ ਆਈ ਹਕਾਰ ਨਹੀਂ। ਚਾਰ ਮਿਰਚਾਂ ਹਰੀਆਂ ਲੈ ਦੱਸ, ਮੇਰੇ ਜਾ ਕੇ ਅੰਦਰੋਂ ਮੇਰੀ ਨੂੰਹ ਤੇ ਫੜ ਲਿਆਉਂਦੀ ਸੀ ਜੱਕ ਜੱਕ ਨੂੰਹ ਮੇਰੀ।
ਕੋਈ ਆ ਜਾਂਦੀ ਆ, ਕਦੀ ਕੋਈ ਨਹੀਂ, ਤਿੰਨ ਜਣੇ ਤਾਂ ਅੱਗੇ ਪਹਿਲਾਂ ਆ ਗਈਆਂ ਨੇ ਮਿਰਚਾਂ ਲੈਣ ਵਾਸਤੇ, ਹੁਣ ਇਹ ਆ ਗਈ, ਹੁਣ ਮੈਂ ਇਹਨੂੰ ਕਿੱਥੋਂ ਦੇਵਾਂ? ਐਡਾ ਮੂੰਹ ਬਣਾ ਕੇ ਗਈ ਆ, ਦੱਸ ਕੀ ਇੰਨਾ ਮੈਂ ਵੱਡਾ ਬਾਗ ਬੀਜਿਆ ਆ ਜਿਹੜਾ ਮੈਂ ਇਹਨਾਂ ਨੂੰ ਦਿੱਤੀ ਜਾਵਾਂ ਮਿਰਚਾਂ ਤੋਂ ਲਿਆ ਲਿਆ ਕੇ। ਹੁਣ ਐਡਾ ਮੂੰਹ ਬਣਾ ਕੇ ਗਈ, ਦੱਸ ਕੀ ਕਰਾਂ ਮੈਂ? ਇੰਨੇ ਨੋਰੇ ਸਿੱਟਦੀ ਗਈ ਆ ਮੇਰੇ ਕੋਲ ਹੈਂ। ਦੱਸ ਮੈਂ ਕਹਿਵਾਂ ਮੁੰਡੇ ਵਾਹਵਾ ਸਾਰੇ ਬੰਨ ਵੱਢ ਕੇ ਲਿਆ ਕੇ ਤੇ ਰੱਖ ਦਿਆ ਕਰੋ, ਜੇ ਮੈਂ ਇਹਨਾਂ ਨੂੰ ਦੇ ਦਿਆ ਕਰਾਂ ਮਿਰਚਾਂ ਤੋੜ ਕੇ ਹੈਂ।
ਆ ਗਏ ਮੰਮੀ ਜੀ, ਤੁਸੀਂ ਮਿਰਚਾਂ ਲੈ ਆਏ ਉਹਨਾਂ ਘਰੋਂ?
ਮਿਰਚਾਂ ਕਿੱਥੋਂ, ਕਿਹੜੀਆਂ ਮਿਰਚਾਂ ਦੇਣੀਆਂ ਸੀ ਵੀਰ ਮੈਨੂੰ?
ਕਿਉਂ, ਕੀ ਹੋ ਗਿਆ ਆਂਟੀ?
ਹਾਂ, ਉਹ ਤਾਂ ਕਹਿੰਦੀ ਸਾਡੇ ਕਿੱਥੇ ਮਿਰਚਾਂ, ਸਾਡੇ ਕੀ ਬਾਗ ਲੱਗੇ ਮਿਰਚਾਂ ਦਾ?
ਤੁਹਾਡੀ ਨੂੰਹ ਘਰੇ ਨਹੀਂ ਸੀ? ਨੂੰਹ ਤਾਂ ਚੀਜ਼।
ਉਹਦੀ ਨੂੰਹ, ਉਹ ਤਾਂ ਮੈਨੂੰ ਪਤਾ ਨਹੀਂ, ਮੈਂ ਤਾਂ ਫਿਰ ਰੱਖ ਕੇ ਪੁੱਛਿਆ ਨਹੀਂ, ਤੇ ਤੂੰ ਮੈਨੂੰ ਪੁੱਛਦੀ ਵੀ ਨਹੀਂ ਵੀਰ ਜਦੋਂ ਚੀਜ਼ ਦੇਣੀ ਹੁੰਦੀ ਹੈ। ਤੂੰ ਚੱਕ ਕੇ ਜੱਕ ਦੇਣੇ ਫੜਾ ਦਿੰਦੀ ਹੈ, ਤੈਨੂੰ ਮੈਂ ਦੱਸਾਂ। ਹਾਂ, ਬ- ਵੱਡਾ ਬੰਦਾ ਹੁੰਦਾ, ਉਹਨੂੰ ਪੁੱਛਣਾ ਚਾਹੀਦਾ ਮਾੜਾ ਮੋਟਾ। ਉਹ ਤਾਂ ਕੋਈ ਆਪ ਹੀ ਬੋਲ ਪਈ, ਤੂੰ ਮੈਨੂੰ ਉਹ ਬਾਹਰ ਜੇ ਬਾਹਰ ਹੈ ਤਾਂ ਬਾਹਰ ਹੀ ਚੀਜ਼ ਫੜਾਤੀ, ਅੰਦਰ ਆਈ ਤਾਂ ਅੰਦਰੋਂ ਫੜਾਤੀ। ਮੈਨੂੰ ਐ ਨਹੀਂ ਪੁੱਛਣਾ ਮੰਮੀ ਆਹ ਚੀਜ਼ ਦੇਣੀ ਹੈ ਕਿ ਨਹੀਂ ਦੇਣੀ ਕਿਸੇ ਨੂੰ। ਹੁਣ ਤੂੰ ਦੇਈ ਚੀਜ਼, ਮੈਂ ਸੋਨੂੰ ਨੂੰ ਦੱਸ ਕੇ ਨਾ ਮੈਂ ਤੇਰੀਆਂ ਲੱਤਾਂ ਤੇ ਲਵਾਉਂਗੀ, ਇਹ ਦੇਖ ਲੈ ਤੂੰ ਗੱਲ, ਜੇ ਮੇਰੇ ਬਿਨਾਂ ਪੁੱਛੇ ਕੋਈ ਚੀਜ਼ ਦਿੱਤੀ ਹੈ।
ਨਹੀਂ ਮੰਮੀ, ਹੁਣ ਨਹੀਂ ਦਿੰਦੀ।
ਮੇਰਾ ਅੱਜ ਬਲੱਡ ਵਧਾਤਾ ਉਹਨਾਂ ਨੇ। ਚਾਰ ਮਿਰਚਾਂ ਦੀ ਕੀ ਗੱਲ ਤੀ, ਨਾਲੇ ਇੰਨੀਆਂ ਇੰਨੀਆਂ ਹੈਗੀਆਂ ਨੇ, ਖੇਤ ਖੜੀਆਂ ਨੇ ਉਹਨਾਂ ਦੇ, ਧਨੀਆ ਉਹਨਾਂ ਦੇ ਖੜੇ, ਸਾਰਾ ਕੁਝ ਖੜਾ ਹੈਗਾ ਉਹਨਾਂ ਦੇ।
ਚੱਲ ਕੋਈ ਨਾ, ਨਹੀਂ ਦਿੱਤੀਆਂ ਤਾਂ ਨਾ ਦੇ।
ਨਾ ਫਿਰ ਹੁਣ ਪੁੱਤ ਤੂੰ ਵੀ ਨਾ ਦੇ।
ਚੱਲ ਨਹੀਂ ਮੰਮੀ, ਮੈਂ ਨਹੀਂ ਹੁਣ ਦਿੰਦੀ।
ਹਾਂ, ਮੈਂ ਤੈਨੂੰ ਇਹੀ ਗੱਲ ਸਮਝਾਉਣੀ ਪੁੱਤ। ਦੇਖ, ਅੱਜ ਮੇਰੀ ਸਿਆਣੀ ਬਿਆਣੀ ਦੀ ਇੰਨੀ ਬੇਇੱਜ਼ਤੀ ਕਰੀ ਉਹਨਾਂ ਨੇ, ਅੰਤ ਨਹੀਂ ਕੋਈ।
ਨਾ ਮੈਂ ਨਹੀਂ, ਮੈਂ ਕਹਿ ਦੂੰਗੀ ਨਾ ਮੰਮੀ ਨੂੰ, ਪੁੱਛ ਲਓ, ਮੰਮੀ ਬਾਹਰ ਬੈਠੇ ਆ।
ਐਨੀ ਨਹੀਂ ਕਰਨੀ ਚਾਹੀਦੀ ਬੰਦੇ ਨੂੰ।
ਮੈਨੂੰ ਤਾਂ
ਬਸ ਤੂੰ ਇਹ ਮੇਰੇ ਤੇ ਸੁੱਟਿਆ ਕਰੀ, ਮੈਂ ਆਪੇ ਜਵਾਬ ਦਿਆ ਕਰੂੰ।
ਠੀਕ ਹੈ।
ਹਾਂ, ਅੱਜ ਮੈਨੂੰ ਪਤਾ ਜਾਂ ਰੱਬ ਨੂੰ ਪਤਾ ਮੇਰੇ ਨਾਲ ਜਿਵੇਂ ਮੇਰਾ ਬਲੱਡ ਵਧਿਆ ਪਿਆ ਜਿਵੇਂ ਮੈਨੂੰ।
ਚੱਲ ਕੋਈ ਨਾ ਮੰਮੀ, ਚਾਰ ਮਿਰਚਾਂ ਹੀ ਆ ਉੱਥੋਂ ਦਸ ਰੁਪਏ ਦੀਆਂ ਆਪਾਂ ਬਾਜ਼ਾਰੋਂ ਲੈ ਆਉਣੀ।
ਹਾਂ, ਨਹੀਂ ਉਹ ਗੱਲ ਨਹੀਂ ਵੀਰ, ਦਸ ਵਾਲੀ ਰੁਪਈਆਂ ਦੀ ਗੱਲ ਨਹੀਂ, ਭਾਵੇਂ ਵੀਹ ਦੀਆਂ ਆ ਜਾਣ, ਆਪਾਂ ਲਿਆਉਣ ਵਾਲੀ ਗੱਲ ਨਹੀਂ ਵੀ। ਗੱਲ ਤਾਂ ਆਸ ਗੁਆਂਢ ਦੀ ਹੁੰਦੀ ਹੈ ਕਿ ਆਪਾਂ ਚੀਜ਼ ਮੰਗ ਲੈਂਦੇ ਹਾਂ। ਆਪ ਵੀ ਤਾਂ ਲਈ ਜਾਂਦੀ ਹੈ, ਤੈਥੋਂ ਸਾਰੀ ਚੀਜ਼ ਲਈ ਜਾਂਦੀ ਹੈ। ਤੈਥੋਂ ਘਿਓ ਦੀਆਂ ਕੌਲੀਆਂ ਵੀ ਲਈ ਜਾਂਦੀ ਹੈ ਮੇਰੇ ਬਿਨਾਂ ਪੁੱਛੇ, ਚੁੱਪ ਕਰਕੇ ਭਰ ਕੇ ਰਸੋਈ ਚ ਦੇ ਦਿੰਦੀ ਹੈ ਤੂੰ।
ਲਿਜਾਂਦੀ ਤਾਂ ਹੈਗੀ। ਉਹ ਤਾਂ ਮੈਂ ਲੈ ਜਾਂਦੀ, ਲੈ ਮੇਰੀ ਨੂੰਹ ਨੇ।
ਨਹੀਂ ਪਰ ਆਏ ਨਹੀਂ ਪੁੱਤ ਚਾਹੀਦਾ ਹੋਏਗਾ, ਮਾਂ ਪਿਓ ਨੂੰ ਪੁੱਛੋ ਵੱਡੇ ਬੰਦੇ ਨੂੰ।
ਚੱਲ ਕੋਈ ਨਾ।
ਉਹਨਾਂ ਦੀ ਬਹੂ ਜਮਾ ਨਹੀਂ ਚੁਸਕੀ ਅੱਜ, ਜੱਕ ਨੇ ਜਵਾਬ ਦਿੱਤਾ। ਇਹ ਨਹੀਂ ਕਿਹਾ ਮੰਮੀ ਨੂੰ ਆਪਦੀ ਨੂੰ ਵੀ ਮੰਮੀ ਕੋਈ ਨਾ, ਤੂੰ ਵੀ ਤਾਂ ਆਂਟੀ ਕੋਈ ਚੀਜ਼ ਲਈ ਆਉਣੀ ਹੈ।
ਚੱਲ ਕੋਈ ਨਾ।
ਹਾਂ, ਕੋਈ ਨਾ, ਮੇਰੀ ਤਾਂ ਨੱਕ ਨੀਵਾਂ ਕਰਾਤਾ ਅੱਜ ਤੱਕ ਭਾਈ।
ਚੱਲ ਕੋਈ ਨੀ।
ਹਾਂ,
ਟੈਨਸ਼ਨ ਨਾ ਲੈ, ਐਵੇਂ ਬਲੱਡ ਨਾ ਵਧਾ ਲਈ।
ਨਾ ਟੈਨਸ਼ਨ ਤਾਂ ਫਿਰ ਪੁੱਤ ਬਿਨਾਂ ਕਰੀ ਆਉਂਦੀ ਹੈ। ਨੱਕ ਨੀਵਾਂ ਹੋ ਜੇ ਸਿਆਣੇ ਬੰਦੇ ਦੀ, ਮੇਰੀ ਇੱਜ਼ਤ ਕੀ ਰਹੀ ਅੱਜ?
ਚੱਲ ਕੋਈ ਨਾ।
ਹਾਂ, ਕੋਈ ਨਾ ਤਾਂ ਹੈਗਾ ਹੀ ਹੈ ਭਾਈ, ਚਲੋ ਠੀਕ ਹੈ।
ਮੈਂ ਦੇਖਾਂ ਕਾਹਤੋਂ ਬੋਲੀ ਜਾਂਦੀ ਹੈ ਭੈਣ? ਨੀ ਭੈਣੇ, ਕੀ ਹੋ ਗਿਆ?
ਹਾਂ, ਨਹੀਂ ਭੈਣੇ, ਬੋਲੀ ਨਾ, ਮੈਂ ਜਾਂਦੀ ਆ।
ਕਾਹਤੋਂ ਬੋਲੀ ਜਾਂਦੀ ਹੈ? ਹਾਂ।
ਮੈਂ ਇਹਨਾਂ ਦੇ ਮਿਰਚਾਂ ਲੈਣ ਵਾਗੀ ਚਾਰ ਕੁ, ਇੰਨੀਆਂ ਲੱਗ ਰਹੀਆਂ ਨੇ ਇੱਥੇ ਇਹਨਾਂ ਦੇ ਪਲਾਟ 'ਚ।
ਅੱਛਾ। ਹਾਂ।
ਮੈਂ ਆਖਿਆ ਚਾਰ ਕੁ ਹਰੀਆਂ ਮਿਰਚਾਂ ਦੇ ਦਿਓ, ਤੇ ਮੈਨੂੰ ਕਹਿੰਦੀ ਸਾਡੇ ਤਾਂ ਹੈ ਹੀ ਨਹੀਂ, ਕਾਣੀ ਕੀੜੀ ਫੇਰਤੀ।
ਅੱਛਾ।
ਮੇਰੇ ਵਾਲੀ ਨੂੰਹ ਭੈਣੇ ਮੈਨੂੰ ਪੁੱਛਦੀ ਵੀ ਨਹੀਂ, ਜਦੋਂ ਉਹ ਅੱਜ ਵੀ ਨਾ ਫੱਟ ਚੀਜ਼ ਦੇ ਦਿੱਤੀ ਚੱਕ ਕੇ, ਨਾ ਸੋਨੀ ਨੂੰ ਪੁੱਛੇ ਨਾ ਪੁੱਛੇ ਮੈਨੂੰ, ਤੇ ਘਿਓ ਦੀਆਂ ਕੌਲੀਆਂ ਵੀ ਲੈ ਜਾਂਦੀ ਮੇਰੀ ਨੂੰਹ ਤੋਂ।
ਅੱਛਾ। ਫਿਰ ਤੁਸੀਂ ਵੀ ਨਾ ਲਿਆ ਇਹ। ਇਹ ਤਾਂ ਭੈਣੇ ਐਂ ਕਰਦੇ, ਇਹ ਤਾਂ ਬੜੀ ਜਵਾਬ ਦੇ ਦਿੰਦੀ ਹੈ।
ਹਾਂ,
ਇਹਨਾਂ ਦੇ ਨਾ ਸਾਗ ਵੀ ਲੱਗਿਆ, ਧਨੀਆ ਧੁਨੀਆ ਵੀ ਹੈਗਾ। ਮੈਂ ਜਾਂਦੀ ਆ ਖੇਤ, ਮੈਂ ਤੋੜ ਕੇ ਲਿਆਉਣੀ ਆ।
ਅੱਛਾ ਅੱਛਾ, ਤੂੰ ਫੇਰ ਤੂੰ ਚੱਲ ਫਿਰ, ਮੰਗ ਰਹੀ ਤੇਰੇ ਮਾਇਆ।
ਦੇਖਦੀ ਆ ਮੈਂ ਵੀ ਕੀ ਬੋਲਦੀ ਹੈ।
ਹਾਂ, ਫਿਰ ਅੱਜ ਉੱਥੇ ਆਉਣ ਤੇ ਫਿਰ ਅੱਜ ਉਹਨੂੰ ਉੱਥੇ ਮੈਂ ਵੀ ਫਿਰ ਇਹੀ ਗੱਲ ਕਹੂੰ, ਉਹ ਕਿਵੇਂ ਮੇਰੀ ਨੂੰਹ ਜੀ ਤੋਂ ਘਿਓ ਦੀਆਂ ਵੀ ਕੌਲੀਆਂ ਲੈ ਕੇ ਆਉਂਦੀ, ਮੈਂ ਇਹਨੂੰ ਨਹੀਂ ਪੁੱਛਦੀ ਹੁੰਦੀ ਤੂੰ ਉਦੋਂ।
ਹਾਂ, ਲੈ ਕੇ ਆਈ ਹਾਂ। ਸਾਰਾ ਕੁਛ ਲਾਈ ਬੈਠੀ ਹੈ, ਇਹ ਤਾਂ ਕਾਲੀ ਕੀੜੀ ਹੋਈ ਫੇਰ ਦਿੰਦੀ ਹੈ।
ਚੱਲ ਫਿਰ ਤੂੰ ਚੱਲ, ਮੈਂ ਵੀ ਜਾਂ ਫਿਰ ਤੂੰ ਚੱਲ, ਤੇਰੇ ਮਗਰ ਹੀ ਮੈਂ ਆਉਂਦੀ,
ਮਾਜਰਾ ਹੈ ਨਹੀਂ ਇਹਦਾ। ਹਾਂ, ਮੈਂ ਖੇਤ ਜਾਂਦੀ, ਮੈਂ ਸਾਗ ਤੋੜ ਕੇ ਲਿਆਉਣੀ ਆ, ਦੇਖਾਂ ਭਲਾ ਕੀ ਬੋਲੂਗੀ।
ਮੈਂ ਵੀ ਆਊਂ। ਚੱਲ ਚੱਲ, ਮੈਂ ਵੀ ਆਊਂ।
ਹਾਂ, ਆ ਜੀ।
ਹਾਂ, ਫਿਰ ਇਹਨੂੰ ਆਪਾਂ ਜੇ ਬਾਹਲਾ ਬੋਲੀ ਨਾ ਗੋਡਿਆਂ ਥੱਲੇ ਲੈ ਲਾਂਗੇ ਦੋਨੇ।
ਚੰਗਾ ਚੰਗਾ ਚੰਗਾ, ਆ ਜਾ।
ਹਾਂ, ਆਉਣ ਤੇ ਸਹੀ ਹੈ, ਕੋਈ ਨੀ, ਦੇਖਦੇ ਆ ਫਿਰ।
ਨੀ ਭੈਣੇ ਆ ਜਾ, ਨੀ ਭੈਣੇ ਤੂੰ ਵੀ ਆ ਜਾ, ਘਰੇ ਹੀ ਆ।
ਤੇ ਮੈਂ ਤਾਂ ਧਨੀਆ ਲੈਣ ਆਈ ਸੀ ਤੇਰੇ ਕੋਲ।
ਨੀ ਭੈਣੇ ਕੀ ਕਰਾਂ, ਕੋਈ ਨਾ ਕੋਈ ਅਜੇ ਕੋਈ ਆ ਹੀ ਜਾਂਦੀ ਆ। ਹੁਣ ਤੂੰ ਧਨੀਏ ਨੂੰ ਆ ਗਈ।
ਬਸ ਅੱਗੇ ਧਨੀਆ ਹੀ ਆ, ਦੇ ਦੇ ਭੋਰਾ, ਕੰਮ ਕੋ ਕਰਦੀ ਹੁੰਨੀ ਆ ਤੂੰ।
ਨੀ ਭੈਣੇ ਧਨੀਆ ਤੂੰ ਤਾਂ ਕਹੀ ਜਾਂਦੀ ਆ ਧਨੀਆ ਹੀ ਆ ਭੋਰਾ, ਦੂਜੀਆਂ ਆਈਆਂ ਕਹਿੰਦੀਆਂ ਮਿਰਚ ਇੰਨੇ ਭੋਰਾ ਭੈਣਾ ਭੋਰਾ ਭੋਰਾ ਕਰਕੇ ਤੁਸੀਂ ਤਾਂ ਮੈਨੂੰ ਆਈ ਲੈ ਗਈਆਂ ਸਾਰੀਆਂ।
ਤੇ ਤੇਰੀ ਨੂੰਹ ਕਿੱਥੇ ਆ?
ਨੀ ਭੈਣੇ ਨੂੰਹ ਤਾਂ ਮੇਰੀ ਗਈ ਆ ਪੇਕੇ।
ਹਾਂ, ਤੇ ਨੂੰਹ ਪੇਕੇ ਗਈ ਭੈਣੇ, ਜੋ ਉਹ ਹੁੰਦੀ ਨਾ ਤਾਂ ਮੈਨੂੰ ਤਾਂ ਧਨੀਆ ਦੇ ਦਿੰਦੀ। ਉਹ ਤਾਂ ਵਿਚਾਰੀ ਮੈਨੂੰ ਮੋੜਦੀ ਨਹੀਂ। ਤੂੰ ਤਾਂ ਨਾ ਬਾਹਲੀ ਮਾੜੀ ਆ, ਤੂੰ ਤਾਂ ਉਹ ਹੀ ਨਹੀਂ ਕੁਛ ਦਿੰਦੀ ਆ। ਕੀ ਭੋਰਾ ਭੋਰਾ ਧਨੀਆ ਹੀ ਆ ਦੱਸ।
ਨੀ ਭੈਣੇ ਮੈਨੂੰ ਤਾਂ ਆਪੇ ਮਾੜੀ ਕਹਿਣਾ ਆਪ ਉਹ ਤਾਂ ਆਪਦੀ ਸਬਜ਼ੀ।
ਹਾਂ, ਤੇਰਾ ਘਰ ਆ ਤੇ ਭੋਰਾ ਧਨੀਆ ਤੇ ਹੀ ਮਰੀ ਜਾਂਦੀ ਆ ਤੂੰ ਫਿਰ।
ਨਹੀਂ ਭੈਣੇ ਕੀ ਬਣਦਾ ਜੇ ਘਰੇ ਹੋਵੇ ਵੀ ਚੀਜ਼ ਤੇ ਫੇਰ ਲਿਆ, ਜੇ ਲਿਆਏ ਨੀ ਅੱਜ ਲਿਆਏ ਨੀ ਭੈਣੇ, ਮੁੰਡੇ ਤੋੜ ਕੇ ਖੇਤੋਂ ਲਿਆਉਣਗੇ ਤੇ ਫੇਰ ਦੇਣਗੇ।
ਹਾਂ, ਸਬਜ਼ੀ ਚ ਧਨੀਆ ਪਾਉਣਾ, ਅਸੀਂ ਗਰੀਬ ਬੰਦੇ ਆ। ਹੂੰ।
ਅੱਜ ਤਾਂ ਨਾ ਸਬਜ਼ੀ ਲਿਆਏ, ਨਾ ਸਬਜ਼ੀ ਕੋਈ ਤੇ ਨਾ ਕੋਈ ਤੇ ਲਿਆਏ ਤੇ ਧਨੀਆ ਜੇ ਲਿਆਉਣਗੇ ਤੇ ਫੇਰ ਦੇਊਂਗੀ ਤੈਨੂੰ। ਕਿੱਥੋਂ ਦੇਊਂਗੀ ਨਾ
ਉਹ ਕਾਹਦਾ ਤੂੰ ਧਨੀਆ ਦੇਣਾ? ਹਾਂ ਬਸ।
ਲੈ, ਮੈਂ ਸਾਗ ਤੋੜ ਲਿਆ, ਆ ਵੀ ਨਾ ਜਾਵੇ ਕਿਤੇ। ਹੈਂ, ਦੋ ਚੀਰਨੀਆਂ ਤੋੜਨੀਆਂ, ਮੈਂ ਕਿਹੜਾ ਬਾਹਲਾ ਤੋੜਨਾ, ਕਿਤੇ ਆ ਵੀ ਨਾ ਜਾਵੇ ਭੱਜ ਕੇ।
ਇੱਕ।
ਦੋ ਚੀਰਨੀਆਂ ਤੋੜਨੀਆਂ, ਮੈਂ ਕਿਹੜਾ ਬਾਹਲਾ ਤੋੜਨਾ।
ਗੋਰੀ ਖੜ ਜਾ ਹੁਣ।
ਹੋਰ ਜੇ ਆ ਗਈ ਸੌ ਸੌ ਕੁਛ ਬੋਲੂਗੀ। ਚੱਲ ਬੋਲਣ ਦੇ, ਅੱਜ ਦੇਖੀ ਜਾਊਗੀ ਫਿਰ। ਉਹ ਵੀ ਕਹਿੰਦੀ ਸੀ ਆਉਣ ਨੂੰ, ਭੈਣ ਦੂਜੀ ਵੀ ਆਊਗੀ ਤੇ ਤੋੜ ਤੋੜ ਹੀ ਲੈਣੀ।
ਸਾਗ ਤੋੜਦੀ
ਤੋੜਦੀ ਸੀ ਭੈਣੇ, ਕਿਹੜਾ ਚੱਜ ਨਾਲ ਹੈਗਾ। ਆਇਆ ਤੂੰ ਵੀ ਆ ਗਈ, ਆ ਜਾ ਫਿਰ ਤੋੜ ਲੈਨੇ ਆ ਫਿਰ ਥੋੜਾ ਜਿਹਾ।
ਨਹੀਂ, ਮੈਂ ਮੈਂ ਵੀ ਆ ਗਈ, ਬੋਚ ਕੇ ਤੋੜ ਲਾ। ਹਾਂ, ਜੇ ਆ ਗਈ ਉਹਦਾ ਤਾਂ ਪਤਾ ਹੀ ਨਹੀਂ
ਸਾਗ ਤੋੜਦੀ ਹਾਂ
ਕਿੱਥੋਂ ਹੋਰ ਤੋੜ ਲੈਂਦੇ।
ਹੋ ਹੋਰ ਕੁੜੇ, ਤਾਂ ਹੀ ਤਾਂ ਕਹਿੰਦੇ ਆ ਬਸ ਥੋੜਾ ਜਿਹਾ ਤੋੜਨਾ, ਕਿਹੜਾ ਬਾਹਲਾ ਤੋੜਨਾ ਹੈ।
ਨਾ ਜਿਹੜੀ ਭੈਣੇ ਤੂੰ ਸਾਗ ਤੋੜਦੀ, ਸਾਡਾ ਰੋਜ਼ ਹੀ ਮੁੱਚ ਕੇ ਲੈ ਜਾਂਦੀ ਆ।
ਆ ਜਾ ਆ ਜਾ, ਕੋਈ ਨੀ, ਆ ਜਾ, ਦੱਸਦੇ ਆ ਤੈਨੂੰ, ਆ ਜਾ। ਤੂੰ ਜਿਹੜੀ ਜਵਾਬ ਦੇਣ ਲੱਗੀ ਹੈ, ਨੇੜੇ ਤਾਂ ਆ ਤੂੰ।
ਨੀ ਭੈਣੇ, ਖਲੋ ਜਾ, ਨੀ ਖਲੋ, ਰੋਜ਼ ਸਾਗ ਤੋੜ ਕੇ ਲੈ ਜਾਂਦੇ ਘਰ ਕੋਈ ਨਾ ਕੋਈ ਆਣ ਕੇ।
ਆ ਜਾ ਆ ਜਾ ਆ ਜਾ।
ਇੱਕ ਜਾਣੀ ਤੋੜ,
ਇੰਨਾ ਸਾਗ ਲੈ ਜਾਂਦੇ ਨਾ ਤੋੜ ਕੇ, ਕਿਵੇਂ ਵੇ ਗਾਹ ਪਾ ਰੱਖਿਆ ਸਾਰੇ ਸਾਗ ਚ।
ਤੂੰ ਵੀ ਤਾਂ ਹੀ ਪਾ ਕੇ ਆਉਣੀ ਹੈ ਭਾਈ, ਉਵੇਂ ਮੈਂ ਪਾਉਂਗੀ। ਪਾਉਣ ਨੂੰ ਕੀ ਗੱਲ ਹੈ? ਇਹ ਕੀ ਚੋਰੀਆਂ ਤੋੜਦੇ ਆ? ਸਾਇੰਦ ਕਿ ਦਿਨੇ ਤੋੜ ਰਿਹਾ।
ਨੀ ਭੈਣੇ, ਕਦੀ ਕੋਈ ਲੈ ਤੂੰ ਤਾਂ ਸਾਗ ਮੰਗਦੀ ਸੀ ਮਿਰਚਾਂ, ਤੇ ਅੱਜ ਤਾਂ ਸਾਗ ਨੂੰ ਵੀ ਆ ਕੇ ਖੜ ਗਈ। ਲੈ ਉਹ ਤੋੜੀ ਜਾਂਦੀ ਹੈ ਕੋਈ ਜਸਵੀਰ ਕੌਰ ਹੈਂ ਸਾਗ ਨੂੰ। ਲੈ ਦੱਸ ਕੀ ਕਰਾਂ ਮੈਂ? ਨੀ ਭੈਣੇ, ਤਾਂ ਬਾਹਲੇ ਉਹ ਕਰਦੀ ਆ, ਬਾਹਲਾ ਵੈ ਬਾਹਲੀ ਬਾਹਲੀ ਵੈਤਨੀ ਆ ਇਹ ਤਾਂ।
ਕੁੜੇ ਕੋਈ ਨਾ ਭੈਣੇ, ਥੋੜਾ ਹੀ ਤੋੜਾਂਗੇ, ਬਾਹਲਾ ਨਹੀਂ ਤੋੜਦੇ।
ਕਦੀ ਸਾਗ ਨੂੰ, ਕਦੀ ਮਿਰਚਾਂ ਨੂੰ, ਕਦੀ ਕਾਸੇ ਨੂੰ, ਕੋਈ ਧਨੀਏ ਨੂੰ ਆ ਜਾਂਦੀ।
ਦੋ ਚੀਰਨੀਆਂ ਤੋੜ ਕੇ ਲਿਜਾਵਾਂਗੇ।
ਕੀ ਕਰਾਂ ਮੈਂ? ਘਰੋਂ ਮੈਨੂੰ ਮੁੰਡੇ ਲੜਦੇ ਰਹਿੰਦੇ ਸਾਰਾ ਦਿਨ, ਕਹਿੰਦੇ ਨੇ ਵੀ ਕਦੀ ਤੂੰ ਕਦੇ ਆਖਦੀ ਵੀ ਕਦੇ ਪੁੱਛ ਲੈਣੀ, ਕਦੀ ਕੋਈ ਕੁਛ ਤੋੜ ਲੈਣੀ ਏ।
ਮੇਥੇ ਤੋੜ ਲਾ ਮੇਥੇ।
ਨੀ ਭੈਣੇ,
ਨੀ ਭੈਣੇ, ਦੋ ਚੀਰਨੀਆਂ ਸਾਗ ਦੀਆਂ ਹੀ ਤੋੜੀਆਂ, ਤੇਰਾ ਤਾਂ ਮਾਜ ਨਹੀਂ ਹੈ ਨਹੀਂਗਾ ਹੈ।
ਨਹੀਂ ਨੀ ਭੈਣੇ, ਆਪੇ ਹੀ ਮੇਰਾ ਮਾਂ ਨਹੀਂ ਹੈਗਾ। ਕਦੀ ਤਾਂ ਤੁਸੀਂ ਧਨੀਏ ਨੂੰ ਆ ਜਾਂਦੀ ਆ, ਕੋਈ ਮਿਰਚਾਂ ਨੂੰ ਆ ਜਾਂਦੀ ਆ, ਕਦੀ
ਲੋਹੜੀ ਆਉਂਦੀ ਐ, ਮੈਂ ਕਿਹਾ ਚੱਲ ਧਰ ਲਾਂਗੇ।
ਹੁੰਦੇ
ਤੁਸੀਂ ਮੇਰਾ ਸਾਗ ਤੋੜਨ ਲੱਗ ਪਏ, ਕਦੇ ਛੱਡਦੀਆਂ ਨਹੀਂ ਪਈਆਂ ਤੁਸੀਂ ਮੇਥੇ ਹੀ ਨਹੀਂ ਛੱਡਦੀਆਂ, ਕਦੀ ਕੁਛ ਹੀ ਛੱਡਦੀਆਂ, ਪਾਲਕ ਮੇਥੇ।
ਹੁੰਦੇ ਸੁੰਦੇ ਨਾ ਨੀਤ ਨਹੀਂ ਬੰਦੇ ਦੀ ਮਾੜੀ ਹੋਣੀ ਚਾਹੀਦੀ।
ਨਹੀਂ ਨਹੀਂ, ਇਤਨੀ ਮਾੜੀ ਨੀ, ਕਦੀ ਉਹ ਨਿਕਲਦੀ, ਉਹ ਵੜ ਉਹ ਨਿਕਲਦੀ, ਉਹ।
ਆਹ ਸੁੱਖ ਨਾਲ ਰੰਗ ਲੱਗੇ ਨੇ।